ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੰਨਵਾਦ। ਉਹ ਜ਼ਿੰਦਗੀ ਦੇ ਅੱਡੋ ਅੱਡੀ ਰੰਗ ਮਿੱਤਰੋ, ਕਈਆਂ ਨੇ ਕਟਾਏ ਬੰਦ ਬੰਦ ਮਿੱਤਰੋ। ਜ਼ਿੰਦਗੀ ਦੇ ਅੱਡੋ ਅੱਡੀ ਰੰਗ ਮਿੱਤਰੋ, ਕਈਆਂ ਨੇ ਕਟਾਏ ਬੰਦ ਬੰਦ ਮਿੱਤਰੋ। ਉਹਨਾਂ ਨੂੰ ਸਲਾਮ ਸਦਾ ਕਰਾਂ ਵੀਰ ਨੂੰ, ਉਹਨਾਂ ਨੂੰ ਸਲਾਮ ਸਦਾ ਕਰਾਂ ਵੀਰ ਨੂੰ, ਇੱਕੋ ਹੀ ਜਿਨ੍ਹਾਂ ਦੀ ਕਰਨੀ ਤੇ ਕਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਉਹ ਜਲਿਆਂ ਦੀ ਮਿੱਟੀ ਕਿਸੇ ਮੱਥੇ ਲਾ ਲਿਆ ਤੇ ਲੰਡਨ 'ਚ ਜਾ ਕੇ ਬੈਰੀ ਨੂੰ ਸੀ ਢਾਹ ਲਿਆ। ਉਹ ਜਲਿਆਂ ਦੀ ਮਿੱਟੀ ਕਿਸੇ ਮੱਥੇ ਲਾ ਲਿਆ ਤੇ ਲੰਡਨ 'ਚ ਜਾ ਕੇ ਬੈਰੀ ਨੂੰ ਸੀ ਢਾਹ ਲਿਆ। ਉਹ ਜਿਨ੍ਹਾਂ ਦੀਆਂ ਛਾਤੀਆਂ ਚੋਂ ਲਾਵੇ ਫੁੱਟਦੇ, ਜਿਨ੍ਹਾਂ ਦੀਆਂ ਛਾਤੀਆਂ ਚੋਂ ਲਾਵੇ ਫੁੱਟਦੇ, ਉਹਨਾਂ ਦੇ ਨੈਣਾਂ 'ਚ ਕਿੱਥੋਂ ਨੀਂਦ ਪੈਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਉਹ ਤੱਤੀ ਤਵੀ ਕਈ ਨੇ ਕਰ ਟਿੱਚ ਜਾਣਦੇ, ਦੇਗਾਂ ਵਿੱਚ ਬੈਠ ਕੇ ਆਨੰਦ ਮਾਣਦੇ। ਤੱਤੀ ਤਵੀ ਕਈ ਨੇ ਕਰ ਟਿੱਚ ਜਾਣਦੇ, ਦੇਗਾਂ ਵਿੱਚ ਬੈਠ ਕੇ ਆਨੰਦ ਮਾਣਦੇ। ਜ਼ਾਲਮਾਂ ਦੇ ਅੱਗੇ ਝੁਕਦੇ ਨਾ ਸੂਰਮੇ, ਜ਼ਾਲਮਾਂ ਦੇ ਅੱਗੇ ਝੁਕਦੇ ਨਾ ਸੂਰਮੇ, ਸੂਰਮੇ ਦੀ ਕਲਾ ਜੀ ਕਦੇ ਨਾ ਢਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਓਏ ਹੱਕ ਸੱਚ ਲਈ ਬਹੁਤੇ ਜਾਨਾਂ ਵਾਰ ਗਏ, ਛਾਤੀ ਮੂਹਰੇ ਕਰ ਗੋਲੀਆਂ ਨੂੰ ਠਾਰ ਗਏ। ਹੱਕ ਸੱਚ ਲਈ ਬਹੁਤੇ ਜਾਨਾਂ ਵਾਰ ਗਏ, ਛਾਤੀ ਮੂਹਰੇ ਕਰ ਗੋਲੀਆਂ ਨੂੰ ਠਾਰ ਗਏ। ਕਾਲੇ ਪਾਣੀ ਕਈਆਂ ਨੇ ਸੀ ਜੇਲ੍ਹਾਂ ਕੱਟੀਆਂ, ਕਾਲੇ ਪਾਣੀ ਕਈਆਂ ਨੇ ਸੀ ਜੇਲ੍ਹਾਂ ਕੱਟੀਆਂ, ਸਜ਼ਾ ਕਾਲ ਕੋਠੜੀ ਦੀ ਪਈ ਸਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ।
ਓ ਜਾਬਰਾਂ ਦਾ ਜ਼ਬਰ ਗਿਆ ਨਾ ਝੱਲਿਆ, ਤੇ ਜਾ ਕੇ ਦਿੱਲੀ ਬਾਰਡਰਾਂ ਤੇ ਪਿੜ ਮੱਲਿਆ। ਜਾਬਰਾਂ ਦਾ ਜ਼ਬਰ ਗਿਆ ਨਾ ਝੱਲਿਆ, ਜਾ ਕੇ ਦਿੱਲੀ ਬਾਰਡਰਾਂ ਤੇ ਪਿੜ ਮੱਲਿਆ। ਲਾ ਕੇ ਪੱਕੇ ਮੋਰਚੇ ਬਣਾਈਆਂ ਸੋਹਣੀਆਂ, ਲਾ ਕੇ ਪੱਕੇ ਮੋਰਚੇ ਬਣਾਈਆਂ ਸੋਹਣੀਆਂ, ਜ਼ਾਲਮਾਂ ਨੂੰ ਕੱਟ ਦਿੱਤਾ ਵਾਂਗ ਸੈਣੀਆਂ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਉਹ ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਜਿੰਨਾ ਚਿਰ ਬੰਦੇ ਹੱਥੋਂ ਲੁੱਟ ਬੰਦੇ ਦੀ, ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਬਹੁਤ ਸਾਰੇ ਕਿਸਾਨ ਵੀਰਾਂ ਨੇ, ਔਰਤ ਮਾਵਾਂ ਭੈਣਾਂ ਨੇ ਸਹਾਇਤਾ ਭੇਜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।